Verify. Verify.
ਤੇ ਇੱਧਰ ਭਾਈ ਆਪਣਾ ਮਿੱਤਰ ਆਹ ਆ ਪਹੁੰਚਿਆ। ਅਨੇ ਓਕੇ ਆ ਆੜਾ ਬਾਈ ਬਾਏ।
Ah, bye.
ਤੇ ਇਹ ਵੀ ਭਾਈ ਥੈਪੂਸਮ ਦੇ ਮੇਲੇ ਤੇ ਗਿਆ ਸੀ ਤੇ ਇਹ ਵੀ ਆਪਦੀ ਸਵੈਂਗ ਕਰਕੇ ਆਇਆ। ਸਵੈਂਗ ਭਾਈ ਇੱਥੋਂ ਦੀ ਪ੍ਰਾਰਥਨਾ ਨੂੰ ਆਦੇ ਆ। ਅਨੇ ਆੜਾ ਬਿਗੀ ਸਵੈਂਗ ਆ ਆੜਾ ਬਿਲਾ
Ada semalam, sebelum semalam lagi Thaipusam.
Thaipusam ਉਹ ਆੜਾ ਆੜਾ ਓਕੇ ਲਾ Cantik juga lah.
Okey. Satu family.
Semua.
Semua lagi kavadi.
Ha.
Milk.
Ada pergi sana atas ah.
Ada. Mesti pergi ha.
Ada juga. Ha. Oh. Ini macam okey lah. Ada baik semua.
Ha, coming soon baby lagi satu mari.
Lagi satu hari.
Ah.
Uh, dulu ada berapa?
Sudah tiga.
Sudah tiga. Nanti lagi satu.
<laughs> Lagi satu coming soon.
Oh, coming soon. So okey lah.
Okay.
Cantik juga ਤੇ ਬਾਈ ਐਦਾਂ ਦੀ ਗੱਲਬਾਤ ਆ। ਤੇ ਇਹ ਬਾਈ ਆਪਦੀ ਸ਼ਰਧਾਲੂ ਬਣ ਕੇ ਗਏ ਸੀਗੇ ਇਹ ਪੂਰੇ, ਤੇ ਆਪਦਾ ਭਾਈ ਚੈਨਾ ਨਾਲ ਪੂਰਾ ਕਰਕੇ ਆਏ ਨੇ ਤੇ ਮੁੰਡਨ ਕਰਾ ਕੇ ਆਏ ਨੇ।
Namaste.
ਇਹਨੀ ਇਹਨੀ ਚੱਕਾ ਮੁੰਡਨ ਆ itu bukan itu itu potong ini.
Ha? Murugan. Mudi Kanikai.
Oh, itu ini macam cakap ah. Okey okey. ਤੇ ਭਾਈ ਇਹ ਇਹਨਾਂ ਦੀ ਭਾਸ਼ਾ ਆ ਗਈ ਤੇ ਐਂ ਜੀ ਗੱਲਬਾਤ ਕਰਦੇ। ਓਕੇ ਲਾ ਨੇ, ਓਕੇ thank you. Video ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਮੰਗਲਵਾਰ, ਤਰੀਕ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਤੇ ਸਵਾਗਤ ਕਰਦੇ ਹਾਂ ਜੀ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਇੱਧਰ ਆਪਣੇ ਮਾਮਾ ਸ਼੍ਰੀ ਬੈਠੇ ਨੇ। ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ। ਹਾਲ ਠੀਕ ਆ, ਮੰਦੀ ਅੱਜ ਕੱਲ੍ਹ ਤਾਂ।
ਕੀ ਗੱਲ?
ਕੰਮ ਦੇਖ ਲੈ ਕਿੰਨੇ ਆ, ਲੋਰੀਆਂ ਨਹੀਂ ਹੈਗੀਆਂ,
ਹਾਂ, ਤੇ ਕੰਮ ਜ਼ਿਆਦੇ ਹੋ ਰਿਹਾ ਭਾਈ।
ਕੰਮ ਜ਼ਿਆਦਾ ਹੋਇਆ ਪਿਆ, ਗੱਡੀਆਂ ਨਹੀਂ।
ਤੇ ਕਿੰਨੀ ਤਰੀਕ ਦਾ ਇਹਨਾਂ ਦਾ ਹੈਪੀ ਨਿਊ ਇਅਰ ਚਾਈਨੀਜ਼?
ਇੱਕ ਸੋਲਾਂ ਤਰੀਕ ਲਾਸਟ ਹੋਊ ਸ਼ਾਇਦ, ਸਤਾਰਾਂ ਦੀ ਪਹਿਲੀ ਛੁੱਟੀ ਹੋਵੇ।
ਤੁਹਾਨੂੰ ਛੁੱਟੀ ਮੈਨੂੰ ਮੈਨੂੰ ਹੋ ਸਕਦੀ ਆ?
ਦੇਖੋ ਹੋ ਸਕਦੀ ਆ, ਕਸਟਮਰ ਸਾਰੇ ਬਾਕੀ ਗਰਮੀ ਛੁੱਟੀ ਆਪਦੇ ਸਾਰੇ ਹੁੰਦੀ ਆ।
ਹਾਂ ਠੀਕ ਹੈ ਗੱਲ ਭਾਈ। ਤੇ ਤੇ ਭਾਈ ਸਤਾਰਾਂ ਫਰਵਰੀ ਨੂੰ ਇਹਨਾਂ ਦਾ ਚਾਈਨੀਜ਼ ਹੈਪੀ ਨਿਊ ਇਅਰ ਆ।
ਤਿੰਨ ਦਿਨਾਂ ਦੀਆਂ ਛੁੱਟੀਆਂ।
ਹਾਂ, ਤੇ ਭਾਈ ਤਿੰਨ ਦਿਨਾਂ ਦੀਆਂ ਛੁੱਟੀਆਂ ਕਹਿ ਦਿੰਦੇ ਆ, ਗੱਲ ਕਰ ਛੁੱਟੀ ਇੱਕ ਅੱਧੀ ਮਸੀਂ ਹੁੰਦੀ ਆ ਨਾ ਮਾਮਾ।
ਹਾਂ, ਇੱਕ ਅੱਧੀ।
ਕਸਟਮਰ ਸਾਰੇ ਲਗਭਗ ਆਉਂਦੇ ਹੀ ਆ, ਕੋਈ ਇੱਕ ਦਿਨ ਛੱਡ ਕੇ ਆਉਂਦਾ, ਕੋਈ ਦੋ ਦਿਨ, ਕਿਵੇਂ ਐਦਾਂ ਦਾ ਗੱਲਬਾਤ ਹੁੰਦੀ ਆ। ਤੇ ਬਾਕੀ ਮੇਲਾ ਕਿਵੇਂ ਰਿਹਾ ਮਾਮਾ?
ਮੇਲਾ ਵਧੀਆ, ਠੀਕ ਸੀ।
ਕਿੰਨੇ ਦਿਨ ਜਾਏ? ਮਤਲਬ ਕੱਲ ਵੀ ਫਿਰਦੇ ਸੀ ਤਾਂ
ਆਪਾਂ ਤਾਂ ਨਹੀਂ ਨਹੀਂ ਆਪਾਂ ਇੱਕ ਦਿਨ ਹੀ।
ਦੋ ਦੋ ਦਿਨ ਨਹੀਂ ਗਏ, ਇੱਕ ਦਿਨ ਗਏ।
ਨਹੀਂ ਨਹੀਂ ਇੱਕ ਦਿਨ ਹੀ।
ਕਿਵੇਂ ਸੀ ਮਾਹੌਲ? ਕਿਵੇਂ ਮਾਹੌਲ ਸੀਗਾ?
ਮਾਹੌਲ ਵਧੀਆ, ਇਕੱਠ ਬਹੁਤ ਸੀਗਾ, ਥੱਕ ਗਏ ਜਾਂਦੇ।
ਥੱਕ ਗਏ?
ਸੁਬਾਹ ਚਾਰ ਵਜੇ ਆਏ, ਤੂੰ ਵੀ ਨਾਲ ਹੀ ਸਾਡੇ।
ਹਾਂ, ਫਿਰ ਆਪਾਂ ਗੱਲ ਕਰ ਇਕੱਠੇ ਨਹੀਂ ਹੋਏ ਨਾ ਆਪਾਂ ਬਲੌਗ 'ਚ, ਫਿਰ ਭੀੜ ਵਾਲੀ ਸੀ
ਉਹ ਭੀੜ ਬੜੀ, ਤੈਨੂੰ ਮੈਂ ਆਖਿਆ ਝੂਲਿਆਂ ਕੋਲੇ, ਤੂੰ ਝੂਲੇ ਕਿੱਥੇ?
ਤੇ ਐਦਾਂ ਦੀ ਗੱਲਬਾਤ ਸੀ ਭਾਈ। ਤੇ ਪੰਜਾਬ ਵਾਲੀ ਫੀਲਿੰਗ ਆਉਂਦੀ ਸੀ ਨਾ ਮਾਮਾ?
ਹਾਂ, ਹੈਗੀ ਪੰਜਾਬ ਵਾਲੀ ਤੇ ਪਰ ਲੰਗਰ ਨਹੀਂ ਹੈਗੇ ਇੱਥੇ।
ਹਾਂ, ਤੇ ਕਿਉਂ
ਵੇਟ ਕਰ।
ਲੰਗਰ ਹੈਗੇ ਉਹ ਇੱਕ ਇੱਕ ਸੀਗਾ, ਗੱਲ ਕਰੋ ਇੱਕ ਦੋ, ਪਰ ਉੱਥੇ ਭੀੜੀ ਭੜੱਕਾ ਜ਼ਿਆਦੇ ਆ ਤੇ ਇਦਾਂ ਦੀ ਗੱਲਬਾਤ।
ਐ ਦਿੱਕਤ ਹੁੰਦੀ ਨੇ।
ਤੇ ਇੱਧਰ ਆਪਣਾ ਮਿੱਤਰ ਕਹਿੰਦਾ, ਕੀ ਹਾਲ ਨੇ, ਕਿਵੇਂ ਕੰਮ ਚੱਲ ਰਿਹਾ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਬਾਈ, ਕੰਮ ਵਧੀਆ ਬਾਈ, ਲੋਟ ਆ ਪੂਰਾ।
ਲੋਟ ਹੈ, ਚੰਗੀ ਗੱਲ ਹੈ। ਹੋਰ ਕੋਈ ਗੱਲਬਾਤ?
ਗੱਲਬਾਤ ਕੁਛ ਨੀ, ਕੰਮ ਧੰਦਾ ਕਰੀ ਜਾਂਦੇ ਆ ਬਾਈ।
ਰੋਟੀ ਟੁੱਕ ਖਾਏ?
ਰੋਟੀ ਟੁੱਕ ਖਾ ਲਿਆ ਬਾਈ।
ਚਲੋ ਚੰਗੀ ਗੱਲ ਆ। ਤੇ ਠੀਕ ਆ ਭਾਈ, ਅੱਗੇ ਸਾਰੀ ਦਿਨਚਰਿਆ ਆਪਾਂ ਦਿਖਾਉਣੇ ਆ ਤੇ ਮਾਮੇ ਨਾਲ ਕਰਦੇ ਆ ਗੱਲਾਂ ਬਾਤਾਂ ਅੱਜ। ਲੋਟ ਆ ਬਈ ਮਾਹੌਲ ਤੇ ਕੰਮ ਬਹੁਤ ਹੈ ਅੱਜ। ਤੇ ਭਾਈ ਆਈਸ ਬਾਕਸ ਵਿਹਲਾ ਵਰਗੇ ਹੋ ਗਿਆ ਅੱਜ ਪਰਲੇ ਪਾਸੇ। ਤੇ ਉਧਰਲੀ ਕੰਪਨੀ ਦੇਖੋ ਅੱਜ ਕੀ ਸਮਾਨ ਆਉਂਦਾ। ਇਧਰ ਮੁੰਡੇ ਆਪਣੇ ਭਾਈ ਲੱਗੇ ਪਏ ਆ ਕੰਮ 'ਚ। ਹੋ ਜੱਗਾ ਸਿੰਘ। ਤੇ ਬਾਹਰ ਵੀ ਭਾਈ ਖਿੱਲਾ ਖਲਾਈ ਖਿੱਲਾ ਖਲਾਰੀ ਪੂਰੀ ਹੈ, ਮੁੰਡੇ ਲੱਗੇ ਪਏ ਕੰਮ ਤੇ। ਦਿਓ ਮਾਮਾ ਵਿਚਾਰ, ਕਿੰਨਾ ਕੰਮ ਸੀ ਅੱਜ,
ਮਾਮਾ ਨੇ ਗੱਲ ਕਰੀ ਕਿੰਨੀ ਬਹੁਤ ਕੰਮ ਅੱਜ, ਗੱਡੀਆਂ ਦੀ ਵੇਟ ਕਰੀ ਨੇ।
ਕਿੰਨੇ ਦਿਨ ਹੋਣਾ ਹੀ ਕੰਮ ਰਹੂ
ਸੋਲਾਂ ਤਰੀਕ ਤੱਕ ਹੀ ਰਹਿਣਾ,
ਐਦੂ ਬਾਅਦ ਚੋਂ?
ਇਹ ਤੋਂ ਬਾਅਦ ਤਿੰਨ ਦਿਨ ਰੈਸਟ ਹੀ ਅੱਜ ਥੋੜੀ ਜਿਹੀ, ਆਪਣਾ ਕੰਮ ਤਾਂ ਚੱਲੂ ਪਰ ਇਹ ਤੋਂ ਬਾਅਦ ਫੇਰ ਆਪਣਾ ਹਫ਼ਤਾ ਫੇਰ ਕੰਮ ਆਈ ਰਹਿਣਾ।
ਹਾਂ,
ਹਾਂ ਬੋਲ, ਬੋਰੀ ਆ ਗਈ।
ਤੇ ਆਏ ਭਾਈ ਕੰਮ ਖਿੱਲਾ ਖਲਾਰੀ ਹੋਇਆ ਪਿਆ। ਦਿਓ ਵਿਚਾਰ ਬਾਈ ਕੋਈ, ਕੰਮ ਕਿੰਨਾ ਕੁ ਅੱਜ?
ਕੰਮ ਦੇ ਬਾਹਲਾ ਬਾਈ ਅੱਜ, ਕੰਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਹਲਾ ਕੰਮ ਸੀ ਬਾਈ ਅੱਜ।
ਹੂੰ ਤੇ ਮੰਡੀ 'ਚ ਬਾਈ ਰਾਤ ਨੂੰ ਕਿੰਨਾ ਕੰਮ ਹੋ ਰਿਹਾ?
ਹੁਣ ਤੇ ਬਾਈ ਵਧਿਆ ਹੈਗਾ ਕੰਮ, ਪਹਿਲਾਂ ਤੋਂ ਬਹੁਤ ਜ਼ਿਆਦਾ ਵਧਿਆ ਹੈਗਾ ਬਾਈ, ਕਿਉਂਕਿ ਹੁਣ ਚੀਨਾ ਰਾਇਆ ਨੇੜਾ ਆ ਗਿਆ ਨਾ ਬਾਈ।
ਚਾਈਨੀਜ਼ ਨਿਊ ਇਅਰ
ਹਾਂ, ਚਾਈਨੀਜ਼ ਨਿਊ ਇਅਰ ਇਹਨਾਂ ਦਾ ਬਾਈ ਦੂਜੇ ਮਹੀਨੇ ਨਵਾਂ ਸਾਲ ਸਟਾਰਟ ਹੁੰਦਾ ਆਪਣਾ, ਜਿਵੇਂ ਪਹਿਲੇ ਮਹੀਨੇ ਸਟਾਰਟ ਹੋ ਜਾਂਦਾ ਇਹਨਾਂ।
ਜਿਵੇਂ ਆਪਣਾ ਨਾਨਕ ਸ਼ਾਹੀ ਅੱਡਾ ਹੈ, ਉਹ ਚੀਜ਼ ਆ।
ਹਾਂ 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 ਤੇ ਇਹਨਾਂ ਦਾ ਬਾਈ ਦੂਜੇ ਮਹੀਨੇ ਸਟਾਰਟ ਹੁੰਦਾ ਨਵਾਂ ਸਾਲ। ਤੇ ਹੁਣ ਕੰਮ ਵਧਿਆ ਬਾਈ, ਜਿਵੇਂ ਆਪਣਾ ਦੀਵਾਲੀ ਦੇ ਦੁਸਹਿਰੇ ਦੇ ਕੰਮ ਵੱਧ ਜਾਂਦੇ ਨੇ ਤੇ ਲੋਕੀ ਖੁਸ਼ੀਆਂ ਮਨਾਉਂਦੇ ਨੇ, ਐਵੇਂ ਐਂ ਕਰਦੇ ਨੇ ਬਾਈ। ਇਹਨਾਂ ਦਾ ਫਿਰ ਨਵਾਂ ਤਿਉਹਾਰ ਹੀ ਹੁੰਦਾ ਇੱਕ ਕਿਸਮ ਦਾ ਬਾਈ, ਤੇ ਬਾਹਲੇ ਖੁਸ਼ ਹੁੰਦੇ ਬਾਈ।
ਠੀਕ ਹੈ ਗੱਲ ਬਾਈ। ਤੇ ਖੁਸ਼ ਵੀ ਬਹੁਤ ਹੁੰਦੇ ਆ ਮਹੀਨੇ ਤੇ ਇਹਨਾਂ ਦਾ ਕੰਮ ਜ਼ਿਆਦਾ ਚੱਲਦਾ।
ਕੰਮ ਤੇ ਬਾਈ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਇਹਨਾਂ ਦਾ।
ਹਾਂ,
ਤੇ ਜ਼ਿਆਦਾਤਰ ਆਪਣੇ ਤੇ ਮਿਠਾਈਆਂ ਵੰਡਦੇ ਨੇ ਤੇ ਵੀਰਾਂ ਬੂਰਾਂ ਵੰਡਦੇ ਨੇ ਬਾਈ ਜ਼ਿਆਦਾਤਰ, ਵੀਰਾਂ ਤੇ ਸੰਤਰੇ, ਸੰਤਰਿਆਂ ਦਾ ਜ਼ਿਆਦਾ ਮੈਂ ਤਿਉਹਾਰ ਇਹਨਾਂ ਦਾ ਬਾਈ, ਸੰਤਰੇ ਬਾਹਲੇ ਵੰਡਦੇ ਨੇ ਬਾਈ। ਦਿਖਾਓ ਬਾਈ ਇਹਨਾਂ ਨੂੰ ਸੰਤਰੇ ਦਿਖਾਓ, ਬਾਹਲੇ ਪਏ ਨੇ ਸੰਤਰੇ ਬਾਈ ਅੰਦਰ।
ਅੰਤਰੇ ਉਧਰ ਆਪਣੇ ਕੰਟੇਨਰ 'ਚ ਵੀ ਪਏ, ਅੰਦਰ ਵੀ ਪਏ ਆ।
ਹਾਂ ਹਾਂ, ਬਾਹਲੇ ਆਏ ਨੇ ਬਾਈ,
ਤੇ ਗੋਤੇ ਦਿੰਦੇ ਵੀ ਆ ਬਾਈ ਫਿਰ ਘਰੇ ਜਾਣ ਨੂੰ ਹਨਾ, ਤੇ ਇਹ ਪੂਰੇ ਖੁਸ਼ ਹੁੰਦੇ ਆ ਬਾਈ।
ਬਾਹਲੇ ਦਿੰਦੇ ਆ ਬਾਈ ਘਰੇ ਲੈ ਜਾਣ ਵਾਸਤੇ, ਜਿਵੇਂ ਆਪਣਾ ਜਿਵੇਂ ਆਪਣਾ ਮਠਿਆਈ ਦੇ ਡੱਬੇ ਦਿੰਦੇ ਆ ਤੇ ਇਹ ਬਾਈ ਸੰਤਰੇ ਦੇ ਡੱਬੇ ਦਿੰਦੇ ਨੇ, ਤੇ ਨਾਲੇ ਬਲਾਂਝਾ ਕਰਦੇ ਨੇ।
ਹਾਂ, ਤੇ ਬਾਕੀ ਬਾਈ ਆ ਬੋਨ
ਬਲਾਂਝਾ ਕਹਿੰਦੇ ਨੇ ਜਿਵੇਂ ਆਪਣਾ ਜਿਵੇਂ ਆਪਣਾ ਕਹਿੰਦੇ ਨੇ ਨਾ ਵੀ ਹਾਂ ਵੀ ਬੋਨਸ ਦਿੰਦੇ ਨੇ ਤੇ ਐਵੇਂ
ਬੋਨਸ ਖੁਸ਼ ਹੋ ਕੇ ਭਾਈ ਇਹ ਬੋਨਸ ਦਿੰਦੇ ਆ।
ਦਿੰਦੇ ਆ ਬਾਈ। ਹਾਂ,
ਤੇ ਐਤਕੀ ਦੇਖੋ ਭਾਈ ਕਿੰਨਾ ਕਿੰਨਾ ਦਿੰਦੇ ਆ, ਤੇ ਲਾਜ਼ਮੀ ਦੱਸਾਂਗੇ ਤੁਹਾਨੂੰ ਵੀਡੀਓ ਵੀਡੀਓ ਦਾ ਕਿਹੜਾ ਪਤਾ ਲੱਗਣ ਦਾ ਵੀ ਕਿੰਨਾ, ਹਜੇ ਤਾਂ ਸਾਨੂੰ ਵੀ ਨਹੀਂ ਪਤਾ।
ਉਹ ਬਾਅਦ ਚ ਦੱਸਾਂਗੇ ਵੀਡੀਓ 'ਚ। ਹਾਂ,
ਤੇ ਇਦਾਂ ਦੀ ਗੱਲਬਾਤ ਆ ਭਾਈ, ਲੋਟ ਆ ਮਾਹੌਲ ਭਾਈ। ਤੇ ਬਾਕੀ ਖਿਲਾਉਣੇ ਆਪਾਂ ਬਿੱਲ ਤੇ ਵੇਖਦੇ ਆ ਜਿਹੜੇ ਰਹਿੰਦੇ ਆ। ਤੇ ਮੌਸਮ ਭਾਈ ਠੀਕ ਆ, ਮੌਸਮ ਐਤਕੀ ਭਾਈ ਪੂਰਾ ਸਾਥ ਦੇ ਰਿਹਾ, ਮੀਂਹ ਵਗੈਰਾ ਜ਼ਿਆਦਾ ਨਹੀਂ ਆ ਰਿਹਾ, ਕਿਉਂਕਿ ਜੇ ਮੀਂਹ ਆ ਜੇ ਭਾਈ ਸਾਡਾ ਕੰਮ ਬਹੁਤ ਖਿੱਲਰ ਜਾਂਦਾ, ਕਿਉਂਕਿ ਇੱਥੇ ਫਿਰ ਕਿਉਂਕਿ ਇੱਥੇ ਫਿਰ ਭਾਈ ਧਰਨ ਨੂੰ ਥਾਂ ਨਹੀਂ ਹੁੰਦੀ, ਸਮਾਨ ਸੱਪਾ ਤੇ ਔਖਾ ਹੋ ਜਾਂਦਾ। ਕਿਉਂ ਇੱਥੇ ਭਾਈ ਸ਼ੈੱਡ ਨੇ ਜਿਹੜੇ ਤੇ ਪੂਰੇ ਨਹੀਂ ਹੈਗੇ, ਜੇ ਇੱਧਰਲੀ ਬੱਸ ਬੱਸ ਅੱਡੇ ਉੱਧਰਲੀ ਹੁੰਦੀ ਆ ਤਾਂ ਸਾਰਾ ਸਮਾਨ ਭਿੱਜ ਜਾਂਦਾ ਬਾਈ, ਤੇ ਸਾਨੂੰ ਚੱਕ ਚੱਕ ਉੱਧਰ ਰੱਖਣਾ ਪੈਂਦਾ ਤੇ ਉੱਥੇ ਉਨੇ ਕੁ ਥਾਂ 'ਚ ਅਸੀਂ ਕੰਮ ਕਰਨਾ ਹੁੰਦਾ ਤੇ ਫਿਰ ਆਰਡਰ ਲਾਉਣੇ ਔਖੇ ਹੋ ਜਾਂਦੇ ਸਾਨੂੰ। ਤੇ ਇਹੋ ਜਿਹੀ ਗੱਲਬਾਤ ਆ। ਤੇ ਬਾਕੀ ਹੁਣ ਕਈ ਦਿਨਾਂ ਦਾ ਮੌਸਮ ਭਾਈ ਸਾਫ ਸੁਥਰਾ ਵਧੀਆ ਨਿਖਰਿਆ ਹੋਇਆ ਤੇ ਨਾ ਹੀ ਬਾਈ ਬਾਈ ਗਰਮੀ ਹੈ।
ਵੀ ਬਣਾ ਦੇ।
ਤੇ ਭਾਈ ਮੁੰਡਿਆਂ ਦੇ ਵਾਲ ਉੱਡ ਕੇ ਗਏ ਕਮਾਈ ਕਰਦਿਆਂ ਕਰਦਿਆਂ ਦੇ, ਤੇ ਭਾਈ ਗੰਢੇ ਘਸਾਈ ਜਾਂਦੇ ਤੇ ਇੱਧਰ ਇੱਧਰ ਸਰਗੰਜੀ ਹੋਇਆ ਪਿਆ ਗੱਭਰੂ ਦਾ।
ਉਮਰ ਕੀ ਵਾਲੇ ਤੇਈਵਾਂ ਲੱਗਿਆ ਗਾ।
ਤੇ ਭਾਈ ਟੈਨਸ਼ਨਾਂ ਨੇ ਖਾ ਲਏ
ਹੋਰ ਮੱਥਾ ਉੱਡ ਗਿਆ ਸਾਲ ਦੇ।
ਭਾਈ, ਗੰਢੇ ਘਸਾਈ ਜਾਂਦੇ, ਦੇਸੀ ਨੁਸਖਾ ਵਰਤਿਆ। ਕਿਹਨੇ ਦੱਸਿਆ ਭਾਈ ਇਹ?
ਇਹ ਪੁਰਾਣੇ ਬਜ਼ੁਰਗ ਦੱਸਦੇ ਆ
ਇੰਡੀਆ ਤੋਂ ਹੀ।
ਹਾਂ,
ਵੀ ਕਹਿੰਦੇ ਪਿਆਜ਼ ਲਾ ਲਓ ਤਾਂ ਵਾਲ ਭਾਰੇ ਆਉਂਦੇ ਆ ਤੇ ਦੁਬਾਰਾ ਆਉਣ ਲੱਗ ਜਾਂਦੇ ਝੜਦਾ।
ਤਾਈਓ ਫਿਰ ਕਟਿੰਗ ਆਏ ਕਰਾ ਕੇ ਆਏ।
ਹਾਂ, ਇਹ ਵਾਲ ਝੜ ਗਏ ਸੀ ਨਾ ਜ਼ਿਆਦਾ, ਫਿਰ ਵਿਰਲੇ ਪੈ ਗਏ ਸੀਗੇ।
ਅੱਛਾ,
ਹੁਣ ਕਟਿੰਗ ਨਾਲ ਝੜਨੋਂ ਬੰਦ ਹੋ ਗਏ ਆ।
ਮੇਰੇ ਵੀ ਦਾੜੀ ਤੇ ਉੱਡ ਗਏ ਸੀ ਇੱਥੋਂ, ਕੀੜਾ ਲੱਗ ਗਿਆ ਸੀ, ਫਿਰ ਆਹੀ ਮਲਦਾ ਰਿਹਾ ਮੈਂ ਥੋੜੀ ਦਵਾਈ।
ਹਾਂ, ਫਰਕ ਪੈ ਗਿਆ।
ਹਾਂ, ਆ ਗਏ ਆਵੇ ਸਾਰੇ
ਖਾਲੀ ਹੋ ਗਿਆ ਸੀ ਇਹਨਾਂ ਦਾ ਹਿੱਸਾ, ਜਮਾਂ ਹਿੱਸਾ ਖਾਲੀ ਹੋ ਗਿਆ ਜਮਾਂ।
ਖਾਲੀ ਹੋ ਗਏ ਸੀ ਇੱਥੋਂ ਸਾਰਾ ਤੇ ਇਧਰੋਂ ਹੁਣ ਸੈੱਟ ਆ।
ਠੀਕ ਆ ਬਾਈ। ਤੇ ਦੇਸੀ ਨੁਕਤਾ ਤੁਸੀਂ ਭਾਈ ਵਰਤ ਸਕਦੇ ਹੋ। ਤੇ ਬਾਕੀ ਇਦਾਂ ਦੀ ਗੱਲਬਾਤ ਆ, ਗੰਢੇ ਘਸਾਈ ਜਾਂਦੇ
ਗੰਡੇ ਆਪਣੀ ਕੰਪਨੀ 'ਚ ਵਾਧੂ ਆ, ਚੱਕਰ ਹੀ ਨਹੀਂ।
ਆ। ਇਧਰਲੇ ਪਾਸੇ ਭਾਈ ਗੰਢੇ ਵਾਧੂ ਹੱਥ ਨੇ ਲੈ ਆਉਂਦੇ।
ਜਿਹੜੇ ਸ਼ਾਇਦ ਕੰਡੇ ਨੂੰ ਦਾ ਬਿਮਾਰ ਲੱਗਿਆ ਪਿਆ।
ਉਹ ਤਾਂ ਮਹਿੰਗੇ ਆ ਗੰਡੇ, ਪਰ ਸਾਨੂੰ ਨਹੀਂ ਮਹਿੰਗੇ ਲੱਗਦੇ।
ਸਮਾਂ ਹੋ ਗਿਆ ਜੀ ਨੌ ਵਜੇ ਦਾ ਤੇ ਪ੍ਰਸ਼ਾਦਾ ਪਾਣੀ ਛਕ ਲਈ, ਅੱਜ ਭੁੱਖ ਲੱਗ ਰਹੀ ਹੈ ਤੇ ਟਾਈਮ ਨਾਲ ਹੀ ਆ ਜਾਂਦੀ ਆ ਆਪਣੀ ਰੋਟੀ, ਛਕਦੇ ਆ ਪ੍ਰਸ਼ਾਦਾ। ਤੇ ਭਾਈ ਆਪਣਾ ਐਲ ਐਚ ਐਚ ਕਸਟਮਰ ਵੀ ਆ ਗਿਆ ਤੇ ਸਮਾਂ ਇਸ ਵੇਲੇ ਹੋ ਚੁੱਕਿਆ ਜੀ ਸਾਢੇ ਗਿਆਰਾਂ ਦਾ। ਤੇ ਫੋਗਲੀ ਨੂੰ ਆਪਾਂ ਲਾ ਦਈਏ ਟਿਕਾਣੇ ਤੇ, ਤੇ ਮਿੱਤਰ ਆਪਣੇ ਅੱਧੀ ਕੁ ਰਾਤ ਨੂੰ ਭਾਈ ਇਹ ਚੇਂਜ ਕਰ ਦਿੰਦੇ ਆ ਫੋਗਲੀ।
ਅੱਧੀ ਰਾਤ ਉਹ, ਅੱਧੀ ਰਾਤ ਉਹ। ਹੁਣ ਇਹ- ਇਹਨੂੰ ਲਾਈਨ ਨੂੰ ਹੋ ਗਏ ਘੰਟਾ ਸਵਾ ਘੰਟਾ, ਤੇ ਦੋ ਘੰਟੇ ਹੋਰ ਚਾਰਜ ਹੋ ਗਏ ਤੇ ਭਾਈ ਡੰਗ ਜਾ ਲੈ ਜਾਂਦਾ ਦੋਨਾਂ 'ਚ। ਬਾਅਦ ਤੋਂ ਬਾਅਦ ਵਿੱਚ ਭਾਈ ਆਪਣੇ ਗਾਰਡ ਹੋਰੀ ਬਦਲ ਦਿੰਦੇ ਹੁੰਦੇ ਨੇ, ਤੇ ਆਪਾਂ ਟਿਕਾਣੇ ਤੇ ਲਾ ਕੇ ਤੇ ਵਿਚਾਰੇ ਉਹ ਮਿਹਰਬਾਨੀ ਕਰ ਦੇਣਗੇ, ਬਦਲ ਦੇਣਗੇ। ਤੇ ਬਾਕੀ ਕੰਮ ਕਾਰ ਲੋਡ ਸੀ ਭਾਈ, ਅੱਜ ਕੰਮ ਥੋੜ੍ਹਾ ਜਿਹਾ ਜ਼ਿਆਦਾ ਸੀ ਤੇ ਹੁਣ ਆਹ ਮਹੀਨਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੀ ਰਹਿਣਾ, ਤਾਂ ਕਰਕੇ ਭਾਈ ਕਲਿੱਪਾਂ ਵਾਲੀਆਂ ਨਹੀਂ ਬਣੀਆਂ। ਤੇ ਆਹ ਵੱਡਾ ਕਸਟਮਰ ਆ ਗਿਆ ਆਪਣਾ, ਤੇ ਅੱਜ ਤਾਂ ਇਹਦੇ ਚਾਰ ਹੀ ਪੈਲਟ ਨੇ, ਤੇ ਅੱਗੇ ਭਾਈ ਦਸ ਦਸ ਬਾਰਾਂ ਬਾਰਾਂ ਪੈਲਟ ਵੀ ਹੋ ਜਾਂਦੇ ਆ। ਤੇ ਇੰਨੀ ਕੁ ਸੀ ਭਾਈ ਅੱਜ ਦੀ ਗੱਲਬਾਤ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਓ। ਤੇ ਇੱਧਰ ਕਸਟਮਰ ਆਪਣੇ ਹਜੇ ਭਾਈ ਸਮਾਨ ਦੇਖ ਕੇ ਲੈ ਕੇ ਜਾਈ ਜਾਂਦੇ ਨੇ, ਜੇ ਕੋਈ ਇਹਨਾਂ ਨੂੰ ਨਹੀਂ ਠੀਕ ਲੱਗਦਾ ਭਾਈ ਇਹ ਮੋੜ ਦਿੰਦੇ ਨੇ ਵੀ ਇਹ ਸਮਾਨ ਸਾਡੇ ਫਿੱਟ ਨਹੀਂ ਆਇਆ। ਤੇ ਇੰਨਾ ਕੁ ਐਡੀ ਕੁ ਗੱਲਬਾਤ ਆ ਭਾਈ, ਤੇ ਵਧੀਆ ਮਾਹੌਲ ਆ। ਤੇ ਬਾਕੀ ਲੋਟ ਆ ਭਾਈ, ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਲਾਜ਼ਮੀ ਕਰਿਓ। ਬਾਕੀ ਭਾਈ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਆਪਣੇ ਵਲੌਗ ਦੀ, ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਧੰਨਵਾਦ।